ਆਸ਼ਿਕੀ ਫਿਲਮ ਦੀ ਅਨੂ ਅੱਜਕੱਲ੍ਹ ਸਿਖਾ ਰਹੀ ਹੈ ਝੁੱਗੀ-ਝੌਂਪੜੀਆਂ 'ਚ ਯੋਗਾ, ਸੱਤ ਸਾਲਾਂ 'ਚ ਬਦਲ ਦਿੱਤੀ ਲੱਖਾਂ ਲੋਕਾਂ ਦੀ ਜ਼ਿੰਦਗੀ। ਜਦੋਂ ਵੀ ਅਨੂ ਅਗਰਵਾਲ ਦੀ ਗੱਲ ਕੀਤੀ ਜਾਂਦੀ ਹੈ ਤਾਂ ਆਸ਼ਿਕੀ ਦੇ ਸਟਾਰਡਮ ਦੇ ਨਾਲ ਉਸ ਦੀ ਇੱਕ ਭਿਆਨਕ ਦੁਰਘਟਨਾ, ਕੋਮਾ ਤੇ ਮਲਟੀਪਲ ਫ੍ਰੈਕਚਰ ਦੀ ਦਿਲ ਦਹਿਲਾਉਣ ਵਾਲੀ ਕਹਾਣੀ ਯਾਦ ਆ ਜਾਂਦੀ ਹੈ। ਅਨੂ ਅਗਰਵਾਲ ਨਾਲ ਜੋ ਹੋਇਆ, ਜੇਕਰ ਉਹ ਕਿਸੇ ਹੋਰ ਨਾਲ ਵਾਪਰਿਆ ਹੁੰਦਾ ਤਾਂ ਸ਼ਾਇਦ ਉਹ ਬੁਰੀ ਤਰ੍ਹਾਂ ਨਾਲ ਟੁੱਟ ਜਾਂਦਾ ਤੇ ਦੁਬਾਰਾ ਉੱਠਣ ਦੇ ਯੋਗ ਨਾ ਰਹਿੰਦਾ। ਪਰ ਅਨੂ ਅਗਰਵਾਲ ਨਾ ਸਿਰਫ ਉਸ ਬੁਰੇ ਦੌਰ 'ਚੋਂ ਬਾਹਰ ਆਈ, ਸਗੋਂ ਮੁੜ ਆਪਣੇ ਪੈਰਾਂ 'ਤੇ ਵੀ ਖੜ੍ਹੀ ਹੋਈ। ਇਸ ਦੇ ਨਾਲ ਹੀ ਉਸਨੇ ਦੂਜਿਆਂ ਦੀ ਜ਼ਿੰਦਗੀ ਨੂੰ ਰੌਸ਼ਨ ਕਰਨ ਦਾ ਫੈਸਲਾ ਕੀਤਾ। ਅਨੂ ਅਗਰਵਾਲ ਅਠਾਈ ਸਾਲਾਂ ਤੋਂ ਫਿਲਮਾਂ ਤੇ ਫਿਲਮੀ ਪਰਦੇ ਤੋਂ ਦੂਰ ਨੇ ਤੇ ਸ਼ੋਬਿਜ਼ ਤੋਂ ਦੂਰ ਰਹਿ ਕੇ ਉਹ ਕਮਜ਼ੋਰ ਤੇ ਪਰੇਸ਼ਾਨ ਲੋਕਾਂ ਦੀ ਜ਼ਿੰਦਗੀ ਨੂੰ ਰੌਸ਼ਨ ਕਰ ਰਹੀ ਹੈ। ਅਨੂ ਅਗਰਵਾਲ ਨੇ ਉੱਨੀ ਸੌ ਅਠਾਸੀ 'ਚ ਫਿਲਮਾਂ ਦੀ ਦੁਨੀਆ 'ਚ ਐਂਟਰੀ ਕੀਤੀ, ਪਰ ਉੱਨੀ ਸੌ ਨੱਬੇ 'ਚ ਆਈ ਫਿਲਮ ਆਸ਼ਿਕੀ ਨੇ ਉਹਨਾਂ ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ। ਇਸ ਫਿਲਮ ਤੋਂ ਬਾਅਦ ਅਨੂ ਅਗਰਵਾਲ ਆਸ਼ਿਕੀ ਗਰਲ ਦੇ ਨਾਂ ਨਾਲ ਮਸ਼ਹੂਰ ਹੋ ਗਈ। ਉੱਨੀ ਸੌ ਸਤਾਨਵੇਂ 'ਚ ਅਨੂ ਅਗਰਵਾਲ ਨੇ ਬਿਹਾਰ ਸਕੂਲ ਆਫ ਯੋਗਾ ਵਿੱਚ ਦਾਖਲਾ ਲਿਆ ਤੇ ਉੱਥੇ ਇੱਕ ਕਰਮਯੋਗੀ ਦੀ ਤਰ੍ਹਾਂ ਰਹਿਣਾ ਸ਼ੁਰੂ ਕਰ ਦਿੱਤਾ। ਉਸਨੇ ਫਿਲਮਾਂ ਛੱਡ ਕੇ ਕਰਮਯੋਗੀ ਬਣਨ ਦਾ ਫੈਸਲਾ ਕੀਤਾ, ਪਰ ਇੱਕ ਭਿਆਨਕ ਹਾਦਸਾ ਵਾਪਰ ਗਿਆ। ਇਸ ਹਾਦਸੇ ਤੋਂ ਬਾਅਦ ਅਨੂ ਅਗਰਵਾਲ ਕੋਮਾ 'ਚ ਚਲੀ ਗਈ ਤੇ ਆਪਣੀ ਯਾਦਦਾਸ਼ਤ ਗੁਆ ਬੈਠੀ। ਤਕਰੀਬਨ ਡੇਢ ਮਹੀਨਾ ਉਹ ਕੋਮਾ 'ਚ ਰਹੀ। ਜਦੋਂ ਅਨੂ ਅਗਰਵਾਲ ਹਾਦਸੇ ਤੋਂ ਠੀਕ ਹੋ ਗਈ ਤਾਂ ਉਹ ਪੂਰੀ ਤਰ੍ਹਾਂ ਨਾਲ ਯੋਗ ਤੇ ਅਧਿਆਤਮਿਕਤਾ ਵੱਲ ਮੁੜ ਗਈ। ਉਸਨੇ ਯੋਗਾ ਰਾਹੀਂ ਆਪਣੇ ਆਪ ਨੂੰ ਠੀਕ ਵੀ ਕੀਤਾ। ਉਸਦੇ ਠੀਕ ਹੋਣ ਤੋਂ ਬਾਅਦ ਅਨੂ ਅਗਰਵਾਲ ਸੰਨਿਆਸੀ ਬਣ ਗਈ। ਇੱਥੋਂ ਤੱਕ ਕਿ ਅਨੂ ਅਗਰਵਾਲ ਨੇ ਆਪਣਾ ਘਰ ਤੇ ਹੋਰ ਸਮਾਨ ਵੀ ਵੇਚ ਦਿੱਤਾ। ਅਨੂ ਅਗਰਵਾਲ ਨੇ ਕੁਝ ਸਾਲ ਇੱਕ ਭਿਕਸ਼ੂ ਦੇ ਤੌਰ ਤੇ ਬਿਤਾਏ, ਫਿਰ ਅਨੂ ਅਗਰਵਾਲ ਫਾਊਂਡੇਸ਼ਨ ਦੀ ਸ਼ੁਰੂਆਤ ਕੀਤੀ। ਇਸ ਫਾਊਂਡੇਸ਼ਨ ਦੇ ਜ਼ਰੀਏ ਅਨੂ ਅਗਰਵਾਲ ਨਾ ਸਿਰਫ ਡਿਪਰੈਸ਼ਨ ਤੇ ਮਾਨਸਿਕ ਸਿਹਤ ਬਲਕਿ ਫਾਈਨੈਂਸ਼ੀਅਲ ਸੰਕਟ ਵਿੱਚ ਵੀ ਰਹਿ ਰਹੇ ਲੋਕਾਂ ਦੀ ਮਦਦ ਕਰ ਰਹੀ ਹੈ। ਉਸ ਦੀ ਯਾਦਦਾਸ਼ਤ ਵਾਪਸ ਆਉਣ 'ਚ ਲਗਭਗ ਤਿੰਨ ਸਾਲ ਲੱਗ ਗਏ। ਅਨੂ ਅਗਰਵਾਲ ਮੁੰਬਈ ਦੀਆਂ ਝੁੱਗੀਆਂ ਵਿੱਚ ਅੱਜਕੱਲ੍ਹ ਯੋਗਾ ਸਿਖਾ ਰਹੀ ਹੈ। ਅਨੂ ਨੇ ਦੋ ਹਜ਼ਾਰ ਚੌਦਾਂ ਵਿੱਚ ਇੱਕ ਕਾਨਫਰੰਸ ਦੌਰਾਨ ਦੱਸਿਆ ਸੀ ਕਿ ਉਹ ਇੱਕ ਐਨ ਜੀ ਓ ਦੇ ਸੰਪਰਕ ਵਿੱਚ ਆਈ, ਜੋ ਮੁੰਬਈ ਦੀਆਂ ਝੁੱਗੀਆਂ ਵਿੱਚ ਰਹਿਣ ਵਾਲੇ ਬੱਚਿਆਂ ਲਈ ਕੰਮ ਕਰਦੀ ਸੀ। ਉੱਥੇ ਬੱਚਿਆਂ ਦੀ ਹਾਲਤ ਨੂੰ ਦੇਖ ਕੇ ਉਸ ਨੂੰ ਬਹੁਤ ਦੁੱਖ ਹੋਇਆ। ਅਨੂ ਨੇ ਇਸੇ ਕਾਨਫਰੰਸ ਵਿੱਚ ਦੱਸਿਆ ਕਿ ਝੁੱਗੀਆਂ ਵਿੱਚ ਰਹਿਣ ਵਾਲੇ ਬੱਚੇ ਜ਼ਿੰਦਾ ਲਾਸ਼ਾਂ ਵਾਂਗ ਜੀ ਰਹੇ ਨੇ। ਨਾ ਤਾਂ ਉਹਨਾਂ ਵਿੱਚ ਊਰਜਾ ਸੀ, ਨਾ ਹੀ ਉਹ ਕਿਸੇ ਗੱਲ ਦਾ ਜਵਾਬ ਦੇ ਰਹੇ ਸੀ। ਫਿਰ ਅਨੂ ਅਗਰਵਾਲ ਨੇ ਉਹਨਾਂ ਨੂੰ ਯੋਗਾ ਸਿਖਾਉਣ ਦਾ ਫੈਸਲਾ ਕੀਤਾ ਤੇ ਆਪਣੀ ਫਾਊਂਡੇਸ਼ਨ ਰਾਹੀਂ ਉਹਨਾਂ ਦੀ ਮਦਦ ਕੀਤੀ। ਅੱਜ ਅਨੂ ਅਗਰਵਾਲ ਆਪਣਾ ਪਚਵੰਜਵਾਂ ਜਨਮ ਦਿਨ ਮਨਾ ਰਹੇ ਨੇ ਤੇ ਆਓ ਮਿਲ ਕੇ ਆਪਾਂ ਉਹਨਾਂ ਦੀ ਲੰਬੀ ਉਮਰ ਲਈ ਸ਼ੁਭ ਕਾਮਨਾਵਾਂ ਕਰਦੇ ਹਾਂ ਤੇ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਅਮਨਦੀਪ ਕੌਰ ਨੂੰ ਦਿਓ ਇਜਾਜ਼ਤ।